ਕਿਸਾਨ ਭਰਾਓ ਤੇ ਮਜ਼ਦੂਰ ਭਰਾਓ, ਗੁਰੂ ਸਾਹਿਬ ਦਾ ਬਣਾਇਆ ਹੋਇਆ ਨਾਅਰਾ ਬੁਲੰਦ ਕਰੀਏ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਆਪਾਂ ਨੂੰ ਬੁਲਾਰਿਆਂ ਨੇ ਅੱਜ ਵੀ ਦੱਸਿਆ ਤੇ ਪਹਿਲਾਂ ਵੀ ਦੱਸਦੇ ਆ, ਕਿਉਂਕਿ ਸਰਕਾਰਾਂ ਦੀਆਂ ਹੁਣ ਨਹੀਂ, ਪਹਿਲੋਂ ਤੋਂ ਲਾ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ ਵਾ, ਉਸ ਟਾਈਮ ਤੋਂ ਲਾ ਕੇ ਸਰਕਾਰਾਂ ਦਾ ਜਿਹੜਾ ਵਿਤਕਰਾ ਵਾ, ਉਹ ਦੇਸ਼ਾਂ ਦੇ ਨਾਲ, ਉਹ ਸਾਡੇ ਭਾਰਤ ਦੀਆਂ ਵੱਖ-ਵੱਖ ਸਟੇਟਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਵਾ। ਕਿਉਂਕਿ ਦਿੱਲੀ ਜਾਣਾ ਸਾਡਾ ਕੋਈ ਸ਼ੌਂਕ ਨਹੀਂਗਾ। ਜਦੋਂ ਸਰਕਾਰਾਂ ਦੇ ਨੁਮਾਇੰਦੇ ਸਾਡੇ ਨਾਲ ਕੋਝਾ ਮਜ਼ਾਕ ਕਰਦੇ ਆ ਤੇ ਫਿਰ ਸਾਨੂੰ ਹੱਕੀ ਮੰਗਾਂ ਵਾਸਤੇ ਦਿੱਲੀ ਨੂੰ ਚਾਲਾ ਮਾਰਨਾ ਪੈਂਦਾ ਵਾ। ਕਿਉਂਕਿ ਆਪਾਂ 2020 ਤੇ 21 ਦੇ ਵਿੱਚ ਵੀ ਦਿੱਲੀ ਨੂੰ ਗਏ ਸੀ। ਸਰਕਾਰਾਂ ਨੇ ਉਹ ਟਾਈਮ ਸਾਨੂੰ 1 ਸਾਲ ਤੇ 1 ਮਹੀਨਾ 13 ਦਿਨ ਉੱਥੇ ਬਿਠਾਇਆ ਸੀ। ਪਰ ਬਾਅਦ ਦੇ ਵਿੱਚ ਚਲੋ ਤਿੰਨ ਕਾਲੇ ਕਾਨੂੰਨ ਜਿਹੜੇ ਉਹ ਵਾਪਸ ਕੀਤੇ ਤੇ ਆਪਾਂ ਨੂੰ ਇਹ ਕਿਹਾ ਸੀ ਵੀ ਕਮੇਟੀ ਬਣਾ ਦਿੱਤੀ ਜਾਊਗੀ, ਜਿਹੜੀਆਂ ਤੁਹਾਡੀਆਂ ਬਾਕੀ ਮੰਗਾਂ ਵਾ ਉਹ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਪਰ ਹੋਇਆ ਇੰਜ ਨਹੀਂ ਭਰਾਓ, ਹੋਇਆ ਉਹਦਾ ਉਲਟਾ, ਜਿਹਦੇ ਕਾਰਨ ਕਰਕੇ ਸਾਨੂੰ ਹੁਣ ਫੇਰ ਮਜਬੂਰ ਹੋਣਾ ਪਿਆ ਵਾ। ਜਿਹੜਾ ਅਸੀਂ ਅੱਜ ਲਗਭਗ 170 ਦਿਨ ਪੂਰੇ ਹੋ ਗਏ ਇਹਨਾਂ ਬਾਰਡਰਾਂ ਤੇ ਬੈਠਿਆਂ ਨੂੰ, ਉਹ ਜਿਹੜੀਆਂ ਮੰਗਾਂ ਲਾਗੂ ਕਰਨੀਆਂ ਸੀ ਉਹ ਸਰਕਾਰ ਨੇ ਲਾਗੂ ਕੀਤੀਆਂ ਨਹੀਂ, ਜਿਨ੍ਹਾਂ ਨੂੰ ਅੱਜ ਆਪਾਂ ਲਾਗੂ ਕਰਾਉਣ ਵਾਸਤੇ ਇਹਨਾਂ ਬਾਰਡਰਾਂ ਤੇ ਬੈਠੇ ਆ। ਦਿੱਲੀ ਜਾਣਾ ਕੋਈ ਗੁਨਾਹ ਨਹੀਂਗਾ। ਦਿੱਲੀ ਸਾਡੀ ਰਾਜਧਾਨੀ ਆ। ਦਿੱਲੀ ਦੇ ਵਿੱਚ ਅਸੀਂ ਨੁਮਾਇੰਦੇ ਵੱਖ-ਵੱਖ ਸਟੇਟਾਂ ਦੇ ਚੁਣ ਕੇ ਘਲਾਉਣੇ ਆ। ਇਹਨਾਂ ਲੋਕਾਂ ਦੀ ਭਲਾਈ ਵਾਸਤੇ, ਇਹਨਾਂ ਦੇਸ਼ਾਂ ਦੇ ਭਲਾਈ ਵਾਸਤੇ, ਕਿਉਂਕਿ ਇਹ ਦੇਸ਼ ਦੇ ਜਿਹੜੇ ਲੋਕ ਆ, ਇਹ ਅੰਨ ਪੈਦਾ ਕਰਦੇ ਆ। ਜਿਹੜਾ ਕਦੇ ਕਿਸਾਨ ਆ, ਅੰਨ ਪੈਦਾ ਕਰਕੇ ਇਹਨਾਂ ਲੋਕਾਂ ਦਾ ਢਿੱਡ ਭਰਦਾ ਸੀ, ਸਾਰੇ ਦੇਸ਼ ਦਾ ਢਿੱਡ ਭਰਦਾ ਸੀ, ਅੱਜ ਉਹ ਕਿਸਾਨ ਸੜਕਾਂ ਤੇ ਰੁਲ ਰਿਹਾ ਵਾ। ਭਰਾਓ, ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਵਾ, 1967-68 ਦਾ ਹਿਸਾਬ ਲਾ ਲਓ, ਜਦੋਂ ਮੰਡੀਕਰਨ ਬਣਿਆ ਸੀ, ਉਦੋਂ ਭਰਾਓ 1 ਕਿਲੋ ਕਣਕ ਵੇਚ ਕੇ 1 ਲੀਟਰ ਡੀਜ਼ਲ ਆਣ ਕੇ ਤੇ ਫੇਰ ਵੀ ਕੁਝ ਪੈਸੇ ਬਚਦੇ ਸੀ। ਉਦੋਂ ਭਰਾਓ ਕਣਕ ਦਾ 1 ਕਿਲੋ ਦਾ ਰੇਟ ਜਿਹੜਾ ਪੈਸਿਆਂ ਦੇ ਨਾਲ ਸੀ, ਅੱਜ ਜਿਹੜਾ ਉਹ 1 ਲੀਟਰ ਡੀਜ਼ਲ ਲੈਣ ਵਾਸਤੇ ਸਾਨੂੰ 4.5 ਕਿਲੋ ਕਣਕ ਵੇਚਣੀ ਪੈਂਦੀ ਆ। ਉਹ ਜਿਹੜਾ ਵਿਚਲਾ ਪਾੜਾ ਵਾ, ਉਹ ਸੂਚਕ ਅੰਕ ਤੋਂ ਬਾਹਰ ਕੀਤਾ ਗਿਆ ਵਾ ਕਿਸਾਨ ਦੀ ਫਸਲ ਦਾ। ਜੇ ਸੂਚਕ ਅੰਕ ਦੇ ਨਾਲ ਇਹਨਾਂ ਲੋਕਾਂ ਦੇ ਭਾਅ ਵਧਦੇ ਆ, ਇਹਨਾਂ ਦੀਆਂ ਚੀਜ਼ਾਂ ਦੇ, ਇਹਨਾਂ ਦੀਆਂ ਜਿਣਸਾਂ ਦੇ ਰੇਟ ਵਧਦੇ ਆ, ਤੇ ਕਿਸਾਨ ਦੀ ਜਿਣਸ ਦਾ ਰੇਟ ਕਿਉਂ ਥੱਲੇ ਜਾ ਰਿਹਾ ਵਾ? ਅੱਜ ਭਰਾਓ, ਜਿਹੜੀ ਤੁਸੀਂ ਛੱਲੀ ਪੈਦਾ ਕਰਦੇ ਜੇ, ਉਹ 10 ਰੁਪਈਆਂ ਦੀ ਵਿਕਦੀ ਆ ਵੱਧ ਤੋਂ ਵੱਧ, ਤੇ ਬਾਨੀਆਂ ਅਡਾਨੀਆਂ ਦੀ ਅੱਜ ਛੱਲੀ 100 ਤੋਂ 150 ਰੁਪਈਏ ਪ੍ਰਤੀ ਵਿਕਦੀ ਆ। ਉਹ ਜਿਹੜਾ ਪਾੜਾ ਵਾ, ਉਹ ਜਿਹੜਾ ਵਿਤਕਰਾ ਸਾਡੇ ਨਾਲ ਕੀਤਾ ਗਿਆ ਵਾ, ਉਹਨਾਂ ਮੰਗਾਂ ਵਾਸਤੇ ਹੀ ਦਿੱਲੀ ਨੂੰ ਜਾਂਦੇ ਆ ਭਰਾਓ। ਭਰਾਓ, ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਵਾ, ਦੇਸ਼ ਨੂੰ ਕੰਗਾਲ ਕਰਨ ਤੇ ਤੁਲੀਆਂ ਹੋਈਆਂ ਵਾ, ਕਿਉਂਕਿ ਪਹਿਲਾਂ ਵੀ ਕਦੇ ਦੇਸ਼ ਗੁਲਾਮ ਕੀਤਾ ਸੀ ਇਹਨਾਂ ਲੋਕਾਂ ਨੇ, ਤੇ ਸਾਡੇ ਉਸ ਦੇਸ਼ ਭਗਤਾਂ ਨੇ, ਸੰਤਾਂ ਮਹਾਂਪੁਰਸ਼ਾਂ ਨੇ, ਗਦਰੀ ਬਾਬਿਆਂ ਨੇ ਦੇਸ਼ ਨੂੰ ਆਪਣੀਆਂ ਕੁਰਬਾਨੀਆਂ, ਆਪਣੀਆਂ ਜਾਇਦਾਦਾਂ ਕੁਰਕ ਕਰਾ ਕੇ ਤੇ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਤੇ ਅੱਜ ਭਰਾਓ, ਇਹ ਜੜਵਾਣੇ ਲੋਕ ਤੁਹਾਡੇ ਦੇਸ਼ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ, ਕਿਉਂਕਿ ਇਹ ਨਹੀਂ ਗੇ ਚਾਹੁੰਦੇ ਵੀ ਆ ਜਿਹੜੇ ਲੋਕ ਕਿਰਤ ਵਾਲੇ ਆ, ਆਪਣੀ ਕਿਰਤ ਕਮਾਈ ਕਰਦੇ ਆ, ਵੀ ਇਹ ਸੁੱਖ ਨਾਲ ਬਹਿ ਜਾਣ ਜਾਂ ਸੁੱਖ ਦੀ ਨੀਂਦ ਸੌਂ ਸਕਣ, ਕਿਉਂਕਿ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਵਾ। ਇਹ ਸਿਰਫ ਉਹਨਾਂ ਪੂੰਜੀਪਤੀਆਂ ਦੇ ਹੱਕ ਦੀਆਂ ਸਰਕਾਰਾਂ ਵਾ, ਪੂੰਜੀਪਤੀਆਂ ਦਾ ਸੋਚਦੀਆਂ ਵਾ, ਤੁਹਾਡਾ ਭਰਾਓ ਨਹੀਂ ਸੋਚਦੀਆਂ, ਕਿਉਂਕਿ ਇਹ ਸਰਕਾਰਾਂ ਹੈ ਹੀ ਪੂੰਜੀਪਤੀਆਂ ਦੀਆਂ ਵਾ। ਹੁਣ ਕਿੰਨਾ ਵਿਤਕਰਾ ਇਹਨਾਂ ਨੇ ਅੱਜ ਤੁਹਾਡੇ ਨਾਲ ਕੀਤਾ ਵਾ। ਕਿਸੇ ਧਨਾਢ ਦਾ, ਕਿਸੇ ਪੂੰਜੀਪਤੀ ਦਾ ਕਿੰਨਾ ਵੀ ਕਰਜ਼ਾ ਹੋਵੇ ਭਰਾਓ, ਉਹਦਾ ਉਹ ਮਾਫ ਕੀਤਾ ਜਾਂਦਾ ਵਾ। ਤੇ ਜਿਹੜਾ ਕਿਸਾਨ ਜਿਹਦੇ ਨਾਲ ਇਹਨਾਂ ਵਿਤਕਰਾ ਕੀਤਾ ਸ਼ੁਰੂ ਤੋਂ ਲਾ ਕੇ, ਉਹਦਾ ਇਹ ਕਰਜ਼ਾ ਮਾਫ ਕਰਨ ਨੂੰ ਤਿਆਰ ਨਹੀਂ ਗੇ। ਅਸੀਂ ਕਹਿੰਦੇ ਆ ਕਰਜ਼ਾ ਨਾ ਮਾਫ ਕਰੋ, ਪਰ ਉਦੋਂ ਤੋਂ ਲੈ ਕੇ ਅੱਜ ਤਾਈਂ ਸਾਡਾ ਸੂਚਕ ਅੰਕ ਦੇ ਨਾਲ ਹਿਸਾਬ ਕਰ ਦਿਓ। ਜੇ ਸਾਡੇ ਪੈਸੇ ਬਚਦੇ ਆ ਤੇ ਸਾਡਾ ਉਹ ਕਰਜ਼ਾ ਮਾਫ ਕਰ ਦਿਓ, ਜੇ ਨਹੀਂ ਬਚਦੇ ਤੇ ਨਾ ਕਰੋ। ਕਿਉਂਕਿ ਉਦੋਂ ਤੋਂ ਲਾ ਕੇ ਹੁਣ ਤਾਈਂ ਅੰਕੜੇ ਤੇ ਕੱਢ ਕੇ ਵੇਖੋ, ਹਰ ਕਿਸਾਨ ਦਾ ਇੱਕ ਇੱਕ ਜੀ ਜਿਹੜਾ ਵਾ, ਉਹ 5-5 ਲੱਖ ਦੇ ਤੁਸੀਂ ਉਹਦੇ ਕਰਜ਼ਾਈ ਹੋਏ ਜੇ। ਕਿਉਂਕਿ ਜੇ ਨਹੀਂ ਤੇ ਕਿਤੇ ਮਾਹਰਾਂ ਨੂੰ ਬਹਾ ਕੇ ਉਹਦਾ ਸੂਚਕ ਅੰਕ ਕੱਢ ਦਿਓ। ਇਹਨਾਂ ਨੂੰ ਆਪਾਂ ਇਹ ਗੱਲ ਕਹਿੰਦੇ ਆ। ਭਰਾਓ, ਦਿੱਲੀ ਨੂੰ ਜਾਣ ਵਾਸਤੇ ਉਦੋਂ ਵੀ ਅਸੀਂ ਦਿੱਲੀ ਵਿੱਚ ਗਏ ਆ ਤੇ ਆਪਦਾ 700 ਤੋਂ ਪਲੱਸ ਸਿੰਘ ਅਸੀਂ ਸ਼ਹੀਦ ਕਰਾਇਆ ਵਾ। ਹੁਣ ਵੀ ਆਪਾਂ ਆਪਣਾ ਵੀਰ ਸ਼ੁਭਕਰਨ ਨੂੰ ਸ਼ਹੀਦ ਕਰਾਇਆ ਵਾ, ਪਰ ਇਹਨਾਂ ਨੂੰ ਐਂ ਲੱਗਦਾ ਵਾ ਜਿਵੇਂ ਇਹ ਲੋਕ ਵਿਹਲੇ ਘਰਾਂ ਤੋਂ ਤੁਰ ਪੈਂਦੇ ਆ। ਇੱਕ ਤੇ ਇਹਨਾਂ ਨੂੰ ਅੰਨ ਪੈਦਾ ਕਰਕੇ ਦਿੰਦੇ ਆ, ਇੱਕ ਇਹਨਾਂ ਨਾਲ ਲੜਾਈ ਲੜਨ ਵਾਸਤੇ ਅਸੀਂ ਧਰਨਿਆਂ ਲਈ ਮਜਬੂਰ ਹੋ ਜਾਂਦੇ ਆ। ਸਾਨੂੰ ਮਜਬੂਰ ਇਹ ਕਰਦੀਆਂ ਵਾ ਸਰਕਾਰਾਂ। ਭਰਾਓ, ਇਹ ਜਿਹੜਾ ਵਿਤਕਰਾ ਵਾ, ਇੱਕ ਦਿਨ ਤੇ ਭਰਾਓ ਇਹਨਾਂ ਨੂੰ ਸਾਫ਼ ਕਰਨਾ ਪਊਗਾ। ਜੇ ਤੁਸੀਂ ਇਸੇ ਤਰ੍ਹਾਂ ਇਹਨਾਂ ਦੇ ਨਾਲ ਲੜਦੇ ਰਹੇ ਤੇ ਇੱਕ ਦਿਨ ਆਪਾਂ ਇਸ ਦੇਸ਼ ਨੂੰ ਇਹਨਾਂ ਜਲਵਾਣਿਆਂ ਤੋਂ ਛੁਡਵਾ ਸਕਾਂਗੇ। ਭਰਾਓ, ਜਿੱਥੇ ਆਪਾਂ ਆਪਣੀਆਂ ਫਸਲਾਂ ਦੇ ਭਾਅ ਲੈਣੇ ਆ, ਜਿੱਥੇ ਆਪਾਂ ਆਪਣੀਆਂ ਫਸਲਾਂ ਬਚਾਉਣੀਆਂ ਵਾ, ਉੱਥੇ ਭਰਾਓ ਇਹਨਾਂ ਜਲਵਾਣਿਆਂ ਤੋਂ ਆਪਾਂ ਨਸਲਾਂ ਨੂੰ ਵੀ ਬਚਾਉਣਾ ਵਾ। ਕਿਉਂਕਿ ਜੋ ਦੇਸ਼ ਦੇ ਵਿੱਚ ਹੋ ਰਿਹਾ ਵਾ, ਉਹ ਤੁਸੀਂ ਭਲੀ ਭਾਂਤ ਜਾਣਦੇ ਜੇ, ਮੇਰੇ ਦੱਸਣ ਦੀ ਲੋੜ ਨਹੀਂ। ਇੱਕ ਪੀੜ੍ਹੀ ਉਦੋਂ 1984 ਦੇ ਵਿੱਚ ਇਹਨਾਂ ਨੇ ਸਾਡੀ ਲੈ ਲਈ, ਤੇ ਜੇ ਸਾਡੀਆਂ ਪੀੜ੍ਹੀਆਂ ਜਵਾਨ ਹੋਈਆਂ ਵਾ, ਤੇ ਹੁਣ ਭਰਾਓ ਇਹਨਾਂ ਨਸ਼ੇ ਦੇ ਰੂਹ 'ਚ ਪਾ ਕੇ ਸਾਡੀਆਂ ਉਹ ਪੀੜ੍ਹੀਆਂ ਜਿਹੜੀਆਂ ਵਾ ਖੋਹਣੀਆਂ ਸ਼ੁਰੂ ਕੀਤੀਆਂ ਵਾ। ਅੱਧੋਂ ਜ਼ਿਆਦੇ ਮੁੰਡੇ ਸਾਡੇ ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਇੱਥੋਂ ਦਾ ਹਾਲ ਸਮਝਦੇ ਆ, ਉਹ ਵਿਦੇਸ਼ਾਂ ਨੂੰ ਤੁਰੇ ਜਾ ਰਹੇ ਆ। ਤੇ ਜਿਹੜੇ ਬਾਕੀ ਇੱਥੇ ਆ, ਉਹ ਢਾਣੀਆਂ ਦੇ ਰੂਪ ਕਾਲਜਾਂ ਦੇ ਵਿੱਚ ਉਹਨਾਂ ਨੂੰ ਨਸ਼ਾ ਪੱਤਾ ਦਿੱਤਾ ਜਾਂਦਾ ਵਾ। ਪਰ ਭਰਾਓ, ਇਹਨਾਂ ਦੀ ਬਹੁਤ ਸੋਚ ਮਾੜੀ ਆ। ਇਹਨਾਂ ਤੋਂ ਬਚਣ ਵਾਸਤੇ ਆਪਾਂ ਨੂੰ ਇਸੇ ਤਰ੍ਹਾਂ ਇਹ ਸੰਘਰਸ਼ ਜਿਹੜਾ ਵਾ, ਇਹ ਲੰਮਾ ਕਰਨਾ ਪਊਗਾ। ਕਿਉਂਕਿ ਜੇ ਆਪਾਂ ਇਹ ਸੰਘਰਸ਼ ਛੱਡਦੇ ਆ ਜਾਂ ਸਿਰੇ ਨਹੀਂ ਗੇ ਲਾਉਂਦੇ, ਤੇ ਫਿਰ ਭਰਾਓ ਸਰਕਾਰਾਂ ਆਪਣੇ ਉੱਤੇ ਚੜ੍ਹਦੀਆਂ ਹੀ ਜਾਂਦੀਆਂ ਵਾ। ਭਰਾਓ, ਤਗੜੇ ਹੋ ਕੇ ਜਥੇਬੰਦੀਆਂ ਪਿੰਡਾਂ ਦੇ ਵਿੱਚ ਬਣਾ ਕੇ ਤੇ ਇਹ ਜਿਹੜਾ ਸੰਘਰਸ਼ ਆ, ਇਹਨੂੰ ਵੱਧ ਤੋਂ ਵੱਧ ਲੜੀਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।